ਮੇਰੇ ਗਲ ਪੱਟਾ ਤੇਰੇ ਨਾਮ ਵਾਲਾ, ਐ ਮੇਰੀ ਸਰਕਾਰ, ਮੇਰੇ ਗਲ ਪੱਟਾ ਤੇਰੇ ਨਾਮ ਵਾਲਾ, ਤੇਰੇ ਨਾਮ ਨੂੰ ਜੱਗ ਸਿਆਣਦਾ ਈ, ਮੈਂ ਤੇਰਾ ਨਾਮ ਲੈ ਕੇ ਲੰਘ ਪਾਰ ਜਾਵਾਂ, ਤੇਰਾ ਨਾਮ ਲਵਾਂ ਤੇ ਲੰਘ ਪਾਰ ਜਾਵਾਂ, ਮੈਨੂੰ ਆਸਰਾ ਤੇਰੇ ਹੀ ਨਾਮ ਦਾ ਈ।
ਹਾਂਜੀ, welcome back on our YouTube channel Fateh Vlog. ਤੇ ਆਪਾਂ ਹੁਣ ਪੰਜਾਬ ਨੂੰ ਕ੍ਰਾਸ ਕਰਕੇ ਹਿਮਾਚਲ ਦੇ ਵਿੱਚ ਪਹੁੰਚ ਚੁੱਕੇ ਆਂਗੇ ਤੇ ਇੱਥੋਂ ਆਪਾਂ ਪਰਚੀ ਕਟਾ ਕੇ ਹੁਣ ਅੱਗੇ ਜਾਵਾਂਗੇ। ਤੇ ਤਦ ਤੱਕ ਤੁਸੀਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਦਾ ਬਟਨ ਦਬਾਉਣਾ ਤੇ ਕਮੈਂਟ ਕਰਕੇ ਦੱਸਣਾ ਵਲੌਗ ਕਿਵੇਂ ਦਾ ਲੱਗਿਆ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਸਤਸੰਗ ਘਰ ਹੈ, ਇੱਥੋਂ ਹੀ ਮਤਲਬ ਨਿਗਾਹੇ ਵਾਲੇ ਪੀਰ ਦੇ ਆਪਾਂ ਪਹੁੰਚਾਂਗੇ। ਜਿਹੜੇ ਉੱਪਰ ਬੋਰਡ ਤੁਸੀਂ ਪੜ੍ਹ ਹੀ ਲਿਆ ਹੋਊਗਾ, ਹਨਾ। ਤੇ ਇਹ ਰੋਡ ਤੁਹਾਨੂੰ ਜਿਹੜੇ ਪੀਰ ਨਿਗਾਹੇ ਜਾਂਦੇ ਨੇਗੇ, ਉਹਨਾਂ ਨੂੰ ਇਹ ਰੋਡਸ ਦਾ ਪਤਾ ਹੋਊਗਾ, ਹਨਾ। ਤੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਕਿ ਪਹਾੜ ਦਿਖਾਈ ਦੇਣੇ ਸ਼ੁਰੂ ਹੋ ਗਏ ਤੇ ਹੁਣ ਆਪਾਂ ਮਤਲਬ ਪਹੁੰਚ ਚੁੱਕੇ ਹਾਂਗੇ, ਠੀਕ ਹੈ ਜੀ। ਤੇ ਬਹੁਤ ਹੀ ਆਪਾਂ ਨਜ਼ਦੀਕ ਆ ਜਿਹੜਾ ਪਹੁੰਚ ਚੁੱਕੇ ਹਾਂਗੇ ਨੇੜੇ। ਤੇ ਹੁਣ ਨਾ ਪਤਾ ਕੀ ਚੱਕਰ ਹੈਗਾ, ਪਹਿਲਾਂ ਮਤਲਬ ਜਦੋਂ ਅਸੀਂ ਪਹਿਲਾਂ ਗਏ ਸੀ, ਆਹ ਪਹਾੜ ਪੂਰਾ ਸੀਗਾ ਜਿਹੜਾ ਮੈਂ ਪਹਿਲਾਂ ਦਿਖਾਇਆ। ਹੁਣ ਬਹੁਤ ਪਹਾੜ ਜਿਹੜੇ ਨੇ ਘੱਟ ਚੁੱਕੇ ਨੇਗੇ, ਬਹੁਤ ਘੱਟ ਰਹਿ ਗਏ। ਜਿਵੇਂ ਕਿ ਨੈਣਾ ਦੇਵੀ ਨੂੰ ਪਹਾੜ ਜਾਂਦੇ ਨੇ ਨਾ, ਉਵੇਂ ਵੀ ਵੀ ਜਿਵੇਂ ਉੱਥੇ ਘੱਟ ਗਏ, ਉਹੀ ਤਰੀਕੇ ਨਾਲ ਇੱਥੇ ਪਹਾੜ ਨੇ ਜਿਹੜੇ ਉਹ ਘੱਟ ਗਏ। ਪਰ ਜਿਹੜਾ ਇਹ ਪਹਾੜਾਂ ਦਾ ਮਤਲਬ ਦ੍ਰਿਸ਼ ਆ ਨਾ, ਦੇਖਣ ਨੂੰ ਸੀਰੀਅਸਲੀ ਬਹੁਤ ਸੋਹਣਾ ਗਾ। ਤੇ ਹੁਣ ਇੱਥੇ ਆਪਾਂ ਰੁਕਾਂਗੇ ਤੇ ਇੱਥੋਂ ਸਾਰੀ ਗੱਲਬਾਤ ਆਪਾਂ ਕਰਾਂਗੇ ਤੁਹਾਡੇ ਨਾਲ ਸ਼ੁਰੂ, ਠੀਕ।
ਜੀ, welcome back on our YouTube channel Fateh Vlog. ਤੇ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਪਹਾੜੀ ਇਲਾਕੇ ਦੇ ਵਿੱਚ ਆਪਾਂ ਆ ਚੁੱਕੇ ਹਾਂਗੇ ਤੇ ਤੁਹਾਨੂੰ ਸਾਰਿਆਂ ਨੇ ਡਿਮਾਂਡ ਕੀਤੀ ਸੀ, ਮਤਲਬ ਕਮੈਂਟਸ ਆਏ ਸੀਗੇ ਕਿ ਲੱਖ ਦਾਤਾ ਜੀ ਦੇ ਦਰਬਾਰ ਦੇ ਉੱਪਰ ਤੁਸੀਂ ਵਲੌਗ ਬਣਾਓ, ਤਾਂ ਆਪਾਂ ਆ ਚੁੱਕੇ ਹਾਂਗੇ ਲੱਖ ਦਾਤਾ ਜੀ ਦੇ ਦਰਬਾਰ ਪੀਰ ਨਿਗਾਹੇ ਦੇ ਵਿੱਚ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ। ਫਿਲਹਾਲ ਲਈ ਪਹਾੜਾਂ ਦੇ ਵਿੱਚ ਥੋੜੇ ਟਾਈਮ ਲਈ ਰੋਕਿਆ ਹੈਗਾ ਗੱਡੀ ਨੂੰ, ਕਿਉਂਕਿ ਬੈਠੇ ਬੈਠੇ ਜੁੜ ਜਾਂਦੇ ਹੈਗੇ, ਹਨਾ। ਸੋ ਆਪਾਂ ਜਦ ਤੱਕ ਉੱਥੇ ਪਹੁੰਚਦੇ, ਤਦ ਤੱਕ ਤੁਸੀਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਦਾ ਬਟਨ ਦਬਾਉਣਾ ਤੇ ਕਮੈਂਟ ਕਰਕੇ ਦੱਸਣਾ ਵਲੌਗ ਕਿਸ ਤਰ੍ਹਾਂ ਦਾ ਰਿਹਾ।
ਇਹ ਆ ਸਰੋਵਰ। ਪਹਿਲਾਂ ਇਹ ਨਾ ਕੁਛ ਅਜੀਬ ਜਿਹਾ ਸੀਗਾ, ਪਰ ਹੁਣ ਇਹ ਬਹੁਤ ਸੋਹਣਾ ਬਣ ਗਿਆ।
ਫਿਲਹਾਲ ਲਈ ਆਪਾਂ ਚੱਲੇ ਆਂਗੇ, ਹਜੇ ਗੱਡੀ ਸਾਈਡ ਤੇ ਕੀਤੀ ਹੈਗੀ ਤੇ ਮਾਰਨਿੰਗ ਮੇਰੇ ਖਿਆਲ 'ਚ ਸਾਢੇ ਕੁ ਪੰਜ ਛੇ ਵਜੇ ਤੁਰੇ ਹੋਵਾਂਗੇ ਤੇ ਹੁਣ ਤਕਰੀਬਨ ਸਾਢੇ ਕੁ ਸੱਤ ਅੱਠ ਦਾ ਟਾਈਮ ਹੋ ਰਿਹਾ ਹੈਗਾ।
ਇਹ ਤੁਹਾਨੂੰ ਅਸੀਂ ਵਾਪਸ ਤੇ ਦਿਖਾਵਾਂਗੇ, ਪੱਟਾ ਵੀ ਲੱਗਿਆ ਹੋਇਆ। ਤੇ ਪਹਿਲਾਂ ਆਪਾਂ ਵਲੌਗ ਬਣਾਵਾਂਗੇ ਤੇ ਪਹਿਲਾਂ ਲੱਖ ਦਾਤਾ ਜੀ ਦਾ, ਫਿਰ ਅਸੀਂ ਗਿਆਰ੍ਹਵੀਂ ਵਾਲੀ ਸਰਕਾਰ ਦਾ, ਤੇ ਉਸ ਤੋਂ ਬਾਅਦ ਫਿਰ ਵਾਪਸੀ ਤੇ ਤੁਹਾਨੂੰ ਮੇਬੀ ਲਾਸਟ ਵਾਲਾ ਵਲੌਗ ਜਿਹੜਾ ਹੋਊਗਾ ਉਹ ਗਿਆਰ੍ਹਵੀਂ ਵਾਲੀ ਸਰਕਾਰ ਦਾ, ਉਹਦੇ ਥਰੂ ਆਪਾਂ ਤੁਹਾਨੂੰ ਜਿਹੜਾ ਇਹ ਦਿਖਾਵਾਂਗੇ।
ਤੇ ਚੱਲਦੇ ਆ ਫਿਰ ਤੇ ਤੁਹਾਨੂੰ ਦਿਖਾਉਂਦੇ ਆ ਉੱਥੇ ਤੇ ਚੱਲ ਕੇ ਉੱਥੇ ਦਰਸ਼ਨ ਕਰਵਾਉਂਦੇ ਆ ਤੇ ਬਣੇ ਰਹੋ, ਠੀਕ ਹੈ ਜੀ।
ਤੇ ਹੁਣ ਬਹੁਤ ਸੋਹਣਾ ਬਣ ਚੁੱਕਿਆ ਗਾ, ਹਨਾ, ਪੱਥਰ ਪੁੱਥਰ ਲੱਗ ਗਏ, ਟਾਈਲਸ ਵਗੈਰਾ ਲੱਗ ਗਈਆਂ। ਇਹ ਦਰਬਾਰ ਦਾ ਮੇਨ ਗੇਟ ਆ। ਪਹਿਲਾਂ ਆਪਾਂ ਨਾ ਲਾ ਦਈਏ ਗੱਡੀ ਸਾਈਡ ਤੇ।
ਜੇ ਝੂਠ ਬੋਲਾਂ ਤਾਂ ਕਿਉਂ ਬੋਲਾਂ, ਮੇਰਾ ਕੰਮ ਕਦੇ ਨਹੀਂ ਅੜਿਆ। ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਹੀਂ
ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਆਂਗੇ ਪੀਰ ਨਿਗਾਹੇ ਮੇਨ ਦਰਬਾਰ। ਹੁਣ ਆਪਾਂ ਇੱਥੋਂ ਜਾਵਾਂਗੇ ਥੋੜ੍ਹੀ ਜਿਹੀ ਇੱਧਰੋਂ ਉੱਤਰ ਕੇ ਚੜ੍ਹਾਈ ਹੈਗੀ ਹਲਕੀ ਫੁਲਕੀ ਜੀ, ਹੁਣ ਤਾਂ ਜ਼ਿਆਦਾ ਹੈ ਵੀ ਨਹੀਂ, ਕਿਉਂਕਿ ਪਹਿਲਾਂ ਹੁੰਦੀ ਸੀ ਚੜ੍ਹਾਈ, ਤਾਂ ਹੁਣ ਤਾਂ ਚੜ੍ਹਾਈਆਂ ਕੱਟੀਆਂ ਗਈਆਂ ਸਾਰੀਆਂ, ਪਹਾੜ ਪਹੂੜ ਕੱਟ ਤੇ ਹੈ ਨਾ। ਅਤੇ ਚਾਦਰ ਅਤੇ ਝੰਡੀਆਂ ਸਾਰਾ ਕੁਛ ਆਪਾਂ ਘਰੋਂ ਲੈ ਕੇ ਆਏ ਸੀਗੇ ਪਹਿਲਾਂ ਤੋਂ ਹੀ, ਕਿਉਂਕਿ ਕਿਹਾ ਹੋਇਆ ਸੀ ਕਿ ਘਰੋਂ ਲੈ ਕੇ ਜਾਵਾਂਗੇ। ਅਤੇ ਪ੍ਰਸ਼ਾਦ ਵਗੈਰਾ ਨਿਆਜ਼ ਮੰਮੀ ਨੇ ਮਾਰਨਿੰਗ ਟਾਈਮ ਉੱਠ ਕੇ ਬਣਾ ਲਈ ਸੀਗੀ। ਅਤੇ ਹੁਣ ਆਪਾਂ ਪਹੁੰਚ ਚੁੱਕੇ ਆਂਗੇ, ਫਿਰ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ, ਠੀਕ ਹੈ ਜੀ।
ਮਾਰਨਿੰਗ ਮਾਰਨਿੰਗ ਦੁਕਾਨਾਂ ਜਿਹੜੀਆਂ ਸੀਗੀਆਂ ਉਹ ਬੰਦ ਸੀਗੀਆਂ, ਪਰ ਆਪਾਂ ਨੰਨੇ ਲਈ ਝੰਡੀ ਲੈਣੀ ਸੀਗੀ, ਸੋ ਉਹ ਆਪਾਂ ਲੈ ਲਈ ਹੈਗੀ ਇੱਥੋਂ ਹੀ, ਹੈ ਨਾ। ਪਹਿਲੀ ਉਹ ਸ਼ੋਪ ਜਿਹੜੀ ਇਹ ਸੀਗੀ ਇੱਥੋਂ ਹੀ ਲੈ ਲਈ ਸੀ। ਬਾਕੀ ਸਮਾਨ ਤਾਂ ਆਪਾਂ ਨੇ ਲੈ ਹੀ ਲਿਆ ਸੀਗਾ। ਅਤੇ ਛੋਟੀ ਛੋਟੀ ਝੰਡੀ ਜਿਹੜੀ ਬੱਚਿਆਂ ਦੇ ਲਈ ਆਪਾਂ ਫੜਨ ਦੇ ਲਈ ਹੁੰਦਾ, ਬੱਚਿਆਂ ਨੂੰ ਚਾਅ ਥੋੜ੍ਹਾ ਜਿਹਾ, ਹੈ ਨਾ, ਅਤੇ ਉਹ ਆਪਾਂ ਲੈ ਲਈਆਂ ਨੇਗੀਆਂ। ਅਤੇ ਹੁਣ ਆਪਾਂ ਚੱਲਾਂਗੇ ਅੱਗੇ ਅਤੇ ਮੱਥਾ ਟੇਕਦੇ ਹਾਂ ਅਤੇ ਅੱਗੇ ਤੁਹਾਨੂੰ ਦਰਸ਼ਨ ਕਰਵਾਵਾਂਗੇ, ਠੀਕ ਹੈ ਜੀ। ਬਾਜ਼ਾਰ ਹਜੇ ਖਾਲੀ ਖਾਲੀ ਜਿਹਾ ਪਿਆ ਸੀਗਾ, ਪਰ ਕੁਛ ਕੁ ਸੰਗਤ ਜਿਨ੍ਹਾਂ ਦੀ ਮਤਲਬ ਸੁੱਖ ਹੁੰਦੀ ਹੈਗੀ, ਹੈ ਨਾ, ਅਤੇ ਉਹ ਪਹੁੰਚੀ ਹੋਈ ਸੀਗੀ ਅਤੇ ਢੋਲ ਵੱਜ ਰਿਹਾ ਸੀ, ਉਹ ਮੈਂ ਥੋੜ੍ਹਾ ਸਾਇਲੈਂਟ 'ਤੇ ਕਰਤਾ। ਅਤੇ ਨਾ ਸਟਾਰਟਿੰਗ ਦੇ ਵਿੱਚ ਆ ਦਰਬਾਰ ਬੜਾ ਸੋਹਣਾ ਬਣਿਆ ਹੋਇਆ ਹੈਗਾ ਅਤੇ ਦਰਬਾਰ ਕੀ ਗੁਰੂ ਘਰ ਬਣਾਇਆ ਗਿਆ ਹੈਗਾ। ਇੱਥੇ ਪਹਿਲਾਂ ਬਾਬਾ ਸ਼ੇਖ ਫਰੀਦ ਜੀ ਦੀ ਇਕੱਲੀ ਸਿਰਫ ਮੂਰਤੀ ਸੀ ਜਿਹੜੀ ਪਿੱਛੇ ਬਣੀ ਹੋਈ ਹੈਗੀ, ਹੈ ਨਾ, ਪਰ ਗੁਰੂ ਘਰ ਨਹੀਂ ਸੀ ਹੈਗਾ। ਅਤੇ ਉਹ ਗੁਰੂ ਘਰ ਇਹ ਜਿਹੜਾ ਹੁਣ ਬਣਿਆ ਹੈਗਾ, ਅਤੇ ਅੱਗੇ ਮੈਂ ਤੁਹਾਨੂੰ ਦਿਖਾਉਂਦੀ ਸਾਰਾ, ਠੀਕ ਹੈ ਜੀ।
ਤੇ ਪਹਿਲਾਂ ਇੱਥੇ ਨਾ ਗੁਰਦੁਆਰਾ ਸਾਹਿਬ ਨਹੀਂ ਸੀ ਹੈਗਾ, ਗੁਰੂ ਘਰ ਹੁਣ ਬਣਿਆ ਹੈਗਾ। ਮੇਰੇ ਮਤਲਬ ਮੈਂ ਜਦ ਤੋਂ ਮੈਂ ਆਉਣ ਲੱਗੀ ਜਦ ਤੋਂ ਉਦੋਂ ਬਾਅਦ ਚ ਬਣਿਆ ਗਾ ਇਹ। ਬਹੁਤ ਹੀ ਸੋਹਣਾ ਗੁਰੂ ਘਰ ਬਣਾਇਆ ਛੋਟਾ ਜਿਹਾ। ਤੇ ਹੁਣ ਆਪਾਂ ਇੱਧਰ ਚੱਲਾਂਗੇ ਦਰਬਾਰ।
ਅਤੇ ਇਹ ਜਿਹੜਾ ਦਰਬਾਰ ਹੈਗਾ, ਵੈਸੇ ਤਾਂ ਪੀਰ ਨਿਗਾਹੇ ਵਾਲੇ ਵੱਜਦੇ ਨੇਗੇ, ਹੈ ਨਾ, ਕਹਿੰਦੇ ਨੇ ਕਿ ਇਹ ਸਰਕਾਰ ਦਾ ਦਰਬਾਰ ਹੈਗਾ, ਪਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਹ ਜਿਹੜਾ ਦਰਬਾਰ ਹੈਗਾ ਬੇਸ਼ੱਕ ਸਰਕਾਰ ਦੇ ਨਾਮ 'ਤੇ ਬਣਿਆ ਹੋਇਆ ਹੈਗਾ, ਪਰ ਇਹ ਨਿਗਾਹੀਆ ਸੀਗਾ, ਹੈ ਨਾ, ਅਤੇ ਉਹਦੇ ਨਾਮ 'ਤੇ ਜਿਹੜਾ ਇਹ ਦਰਬਾਰ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਅਤੇ ਇਹ ਨਾ ਇੱਥੇ ਉਹਨਾਂ ਨੇ ਜਿਹੜਾ ਆਪਣਾ ਸੀ ਆਪਾਂ ਕਹਿ ਦਿੰਦੇ ਹਾਂ ਕਿ ਸ਼ਹੀਦੀ ਪਾਈ ਸੀਗੀ ਉਹਨਾਂ ਨੇ, ਕਿਉਂਕਿ ਉਸ ਟਾਈਮ ਉਹ ਬੰਦਗੀ ਦੇ ਵਿੱਚ ਮਸਰੂਫ ਸੀਗੇ ਅਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ ਸਰਕਾਰ ਨੂੰ। ਅਤੇ ਪਰ ਇਹ ਚੀਜ਼ ਵੀ ਹੈਗੀ ਕਿ ਉਹਨਾਂ ਨੂੰ ਉੱਪਰੋਂ ਹੁਕਮ ਸੀਗੇ, ਹਾਲਾਂਕਿ ਉਹ ਇੰਨੀ ਸ਼ਕਤੀ ਦੇ ਮਾਲਕ ਸੀਗੇ ਕਿ ਉਹ ਕੁਛ ਵੀ ਮਤਲਬ ਕਿ ਤਹਿਸ ਨਹਿਸ ਕਰ ਸਕਦੇ ਸੀਗੇ। ਉਹਨਾਂ ਦੇ ਆਪਣੇ ਮਾਸੀ ਦੇ ਪੁੱਤ ਸੀਗੇ ਜਿਹੜੇ ਮਸੇਰੇ ਕਹਿ ਦਿੰਦੇ ਹੈਗੇ ਆਪਾਂ, ਮਤਲਬ ਚਾਚੇ ਤੇ ਉੱਧਰੋਂ ਚਾਚੇ ਦੇ ਪੁੱਤ ਹੋ ਗਏ, ਉੱਧਰੋਂ ਮਾਸੀ ਦੇ, ਹੈ ਨਾ, ਮਾਸੀ ਇੱਕੇ ਘਰ ਵਿਆਹੀ ਹੋਈ ਚਾਚੇ ਦੇ ਨਾਲ ਹੀ, ਅਤੇ ਉੱਥੇ ਉਹ ਮਸੇਰੇ ਵੱਜਦੇ ਹੈਗੇ ਅਤੇ ਉੱਥੇ ਮਤਲਬ ਉਹ ਜਿਹੜੇ ਹੁੰਦੇ ਨੇ ਉਹ ਇਹਨਾਂ ਦੇ ਦੁਸ਼ਮਣ ਹੁੰਦੇ ਨੇ ਇੱਕ ਤਰੀਕੇ ਨਾਲ, ਕਿਉਂਕਿ ਉਹਨਾਂ ਨੂੰ ਪ੍ਰੋਪਰਟੀ ਦਾ ਲਾਲਚ ਹੁੰਦਾ ਅਤੇ ਇਹਨਾਂ ਨੂੰ ਹੁੰਦਾ ਨਹੀਂ, ਅਤੇ ਇੱਥੇ ਬੰਦਗੀ ਕਰ ਰਹੇ ਹੁੰਦੇ ਨੇਗੇ ਅਤੇ ਇੱਥੇ ਹੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਅਤੇ ਇੱਥੇ ਫਿਰ ਇਹ ਦਰਬਾਰ ਜਿਹੜਾ ਬਣਾਇਆ ਜਾਂਦਾ, ਵੈਸੇ ਇਹ ਬਗਦਾਦ ਦੇ ਵਾਲੀ ਹੋਏ ਨੇਗੇ, ਬਗਦਾਦ ਦੇ ਵਾਲੀ ਵੀ ਕਿਹਾ ਜਾਂਦਾ ਇਹਨਾਂ ਨੂੰ, ਪਾਕਿਸਤਾਨ ਦੇ ਵਿੱਚ ਆ, ਹੈ ਨਾ।
ਇਹ ਦਰਬਾਰ ਹੈਗਾ ਜਿਹੜਾ ਮੇਨ ਇਹਨਾਂ ਦਾ। ਪਰ ਇੱਥੇ ਵੀ ਜਿਹੜਾ ਦਰਬਾਰ ਬਣਾਇਆ ਜਾਂਦਾ, ਜਿਹੜੇ ਲੋਕਾਂ ਤੋਂ ਪਾਕਿਸਤਾਨ ਨਹੀਂ ਜਾਇਆ ਜਾਂਦਾ ਹੈ ਨਾ, ਮਤਲਬ ਹੁਣ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਗਾ ਕਿ ਕਿੰਨਾ ਦੰਗੇ ਫਸਾਦ ਹੋਏ ਹੋਣ ਦੇ ਕਾਰਨ ਇਸ ਜਿਹੜੀਆਂ ਚੀਜ਼ਾਂ ਨੇਗੀਆਂ, ਬਹੁਤ ਚੀਜ਼ਾਂ ਘੱਟ ਗਈਆਂ ਕਿ ਹੁਣ ਵੀਜ਼ਾ ਲੈ ਕੇ ਜਾਣਾ ਪੈਂਦਾ ਅਤੇ ਉਹਦੀ ਵੀ ਅਪਰੂਵਲ ਨਹੀਂ ਮਿਲਦੀ ਹੈਗੀ ਹੈ ਨਾ। ਸੋ ਤਾਂ ਕਰਕੇ ਜਿਹੜਾ ਦਰਬਾਰ ਹੈਗਾ ਇੱਥੇ ਬਣਾਇਆ ਗਿਆ ਹੈਗਾ। ਅਤੇ ਇਹ ਤੁਸੀਂ ਦੇਖ ਰਹੇ ਹੋਵੋਗੇ ਕਿ ਮਤਲਬ ਪਹਿਲਾਂ ਤੋਂ ਜਿਹੜੀਆਂ ਮੂਰਤੀਆਂ ਨੇਗੀਆਂ ਬਹੁਤ ਪੁਰਾਣੀਆਂ ਬਣੀਆਂ ਹੋਈਆਂ ਨੇਗੀਆਂ। ਇਹ ਸਾਰਾ ਦਰਬਾਰ ਹੀ ਮਤਲਬ ਬਹੁਤ ਪੁਰਾਣਾ ਬਣਿਆ ਹੋਇਆ ਹੈਗਾ। ਅਤੇ ਇਹ ਸਰਕਾਰ ਨੂੰ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਕੋਈ ਛੋਟੀ ਮੋਟੀ ਹਸਤੀ ਤਾਂ ਹੈ ਨਹੀਂ ਹੈ ਨਾ, ਖੁਦ ਖੁਦਾ ਦੀ ਬੰਦਗੀ ਕਰਨ ਵਾਲੇ ਬੰਦੇ ਹੁੰਦੇ ਨੇ ਜਿਹੜੇ, ਉਹ ਖੁਦਾ ਦੀ ਭਗਤੀ ਦੇ ਵਿੱਚ ਲੀਨ ਹੋਣੇ, ਖੁਦ ਇੱਕ ਪਰਮਾਤਮਾ ਦਾ ਹੀ ਰੂਪ ਲੈ ਲੈਂਦੇ ਨੇਗੇ ਹੈ ਨਾ। ਅਤੇ ਜਿਨ੍ਹਾਂ ਲੋਕਾਂ ਦੀ ਸ਼ਰਧਾ ਗੀ ਇੱਥੇ ਜੁੜੀ ਹੋਈ ਹੈਗੀ, ਉਹ ਤਾਂ ਮਤਲਬ ਆਪਣੀਆਂ ਸੁੱਖਾਂ ਪੂਰੀਆਂ ਕਰਦੇ ਨੇਗੇ, ਹੁੰਦੀਆਂ ਨੇ ਜਦੋਂ, ਤਾਂ ਉਹ ਇੱਥੇ ਚੜ੍ਹਾਉਣ ਆਉਂਦੇ ਨੇਗੇ ਹੈ ਨਾ। ਅਤੇ ਇਹ ਮਤਲਬ ਬਹੁਤ ਟਾਈਮ ਤੋਂ ਹੁੰਦਾ ਸਾਡੇ ਕਿ ਅਸੀਂ ਹਰ ਸਾਲ ਮਤਲਬ ਜਾਣਾ ਹੀ ਹੁੰਦਾ ਗਾ। ਪਰ ਇੱਕ ਚੀਜ਼ ਇਹ ਵੀ ਸੀ ਕਿ ਬਹੁਤ ਸਾਰੀਆਂ ਰਿਕੁਐਸਟਾਂ ਆ ਚੁੱਕੀਆਂ ਸੀਗੀਆਂ ਕਿ ਤੁਸੀਂ ਲੱਖ ਦਾਤਾ ਜੀ 'ਤੇ ਵੀ ਇੱਕ ਵਲੋਗ ਜਿਹੜਾ ਇਹ ਬਣਾਓ ਹੈ ਨਾ। ਅਤੇ ਆਪਣੇ ਕੋਲੇ ਮੌਕਾ ਵੀ ਸੀ, ਦਸਤੂਰ ਵੀ ਸੀਗਾ ਅਤੇ ਆਪਾਂ ਨੇ ਵਲੋਗ ਹੈ ਜਿਹੜਾ ਬਣਾਇਆ। ਠੀਕ ਹੈ ਜੀ, ਪਹਿਲਾਂ ਤਾਂ ਤੁਸੀਂ ਦਰਸ਼ਨ ਕਰ ਲਓ ਮੇਨ ਦਰਬਾਰ ਦੇ। ਹੁਣ ਜਿਹੜੇ ਮਤਲਬ ਪਾ ਕਾਫੀ ਜ਼ਿਆਦਾ ਨੇ ਜਿਹੜੇ ਇਹ ਇਹ ਮਾਤਾ ਆਂਸਾ ਜੀ ਅਤੇ ਇਹਨਾਂ ਦਾ ਵੀ ਦਰਬਾਰ ਬਣਾ, ਮਤਲਬ ਇੱਥੇ ਮੂਰਤੀ ਸਥਾਪਿਤ ਕੀਤੀ ਗਈ ਹੈਗੀ। ਅੱਗੇ ਅੱਗੇ ਮੈਂ ਤੁਹਾਨੂੰ ਜਾਈ ਜਾਊਂਗੀ, ਜਿੱਦਾਂ ਜਿੱਦਾਂ ਆਪਾਂ ਜਾਈ ਜਾਵਾਂਗੇ ਹੈ ਨਾ, ਉਹ ਦਿਖਾਈ ਜਾਵਾਂਗੇ ਤੁਹਾਨੂੰ। ਅਤੇ ਬਾਕੀ ਨਾ ਹੁਣ ਇੱਥੇ ਬਹੁਤ ਜ਼ਿਆਦਾ ਜਿਹੜਾ ਚੇਂਜਸ ਆ ਚੁੱਕੇ ਨੇਗੇ, ਪਹਿਲਾਂ ਇੰਨਾ ਨਹੀਂ ਸੀ ਹੈਗਾ। ਮਤਲਬ ਹੁਣ ਇੱਥੇ ਜਿਹੜੀ ਇਹ ਦਰਬਾਰ ਹੈਗਾ, ਇਹਨੂੰ ਜ਼ਿਆਦਾ ਸਫਾਈ ਹੈ ਜਿਹੜੀ ਮੇਨਟੇਨ ਕੀਤੀ ਗਈ ਆ। ਜਦੋਂ ਅਸੀਂ ਪਿਛਲੀ ਵਾਰੀ ਆਏ ਸੀਗੇ, ਇਹ ਗੁਫਾ ਬਣਾਈ ਗਈ ਹੈਗੀ ਹੈ ਨਾ। ਇੱਧਰ ਵੀ ਜਾਣ ਦੇ ਦਿੰਦੇ ਨੇ, ਵੈਸੇ ਉੱਧਰ ਵੀ ਜਾਣ ਦੇ ਦਿੰਦੇ ਨੇਗੇ, ਪਰ ਕਈ ਵਾਰ ਹੁੰਦਾ ਕਿ ਜਦੋਂ ਜ਼ਿਆਦਾ ਰਸ਼ ਹੁੰਦਾ ਉਦੋਂ ਅੰਦਰ ਤੱਕ ਨਹੀਂ ਜਾਣ ਦਿੰਦੇ ਹੈਗੇ। ਸੋ ਇਸ ਵਾਰ ਉਹਨੂੰ ਮੌਕਾ ਮਿਲਿਆ ਅਤੇ ਇਹ ਗਏ ਨੇਗੇ। ਅਤੇ ਇੱਥੋਂ ਮਤਲਬ ਕਿ ਅੱਗੇ ਹੈ ਨਾ, ਜਦੋਂ ਆਪਾਂ ਮਤਲਬ ਪਹਿਲਾਂ ਆਉਂਦੇ ਸੀਗੇ ਉਦੋਂ ਇੱਥੇ ਇੰਨੀ ਸਫਾਈ ਮੇਨਟੇਨ ਨਹੀਂ ਸੀ ਹੈਗੀ, ਪਰ ਹੁਣ ਕਾਫੀ ਜ਼ਿਆਦਾ ਸਫਾਈ ਜਿਹੜੀ ਇੱਥੇ ਮੇਨਟੇਨ ਕੀਤੀ ਗਈ ਹੈਗੀ ਹੈ ਨਾ। ਅਤੇ ਇੱਕ ਚੀਜ਼ ਹੋਰ, ਜਦੋਂ ਵੀ ਕਿਤੇ ਦਰਬਾਰ ਬਣਾਇਆ ਹੁੰਦਾ ਗਾ ਨਾ, ਕੋਈ ਵੀ ਜਗ੍ਹਾ ਬਣਾਈ ਹੁੰਦੀ ਹੈ ਤਾਂ ਉੱਥੇ ਇੱਕ ਚੀਜ਼ ਹੁੰਦੀ ਹੈ, ਪਰ ਇੱਥੇ ਨਾ ਮਤਲਬ ਕੋਈ ਚੀਜ਼ ਛੱਡੀ ਨਹੀਂ ਹੋਈ ਹੈਗੀ, ਕੋਈ ਦੇਵੀ ਦੇਵਤਾ ਮਤਲਬ ਇਹੋ ਜਿਹੇ ਜਿਹੜੇ ਰੱਬੀ ਰੂਹਾਂ ਨੇਗੀਆਂ ਉਹ ਛੱਡੀਆਂ ਨਹੀਂ ਹੋਈਆਂ ਹੈਗੀਆਂ। ਲਾਓ ਸੰਤ ਫਰੀਦ ਜੀ ਤੋਂ ਹੈ ਨਾ, ਅਤੇ ਇਸ ਮਤਲਬ ਪਤਾ ਨਹੀਂ ਕਿਹੜੇ ਕਿਹੜੇ ਲਾ ਲਓ ਵੀ ਦੇਵੀ ਦੇਵਤੇ, ਸ਼ਿਵ ਜੀ ਭਗਵਾਨ ਹੋ ਗਏ ਹੈ ਨਾ, ਗਣੇਸ਼ ਜੀ ਹੋ ਗਏ ਅਤੇ ਮਾਤਾ ਲਕਸ਼ਮੀ ਹੋ ਗਈ, ਮਤਲਬ ਸਾਰੇ ਜਿੱਥੇ ਇਹ ਚੀਜ਼ਾਂ ਦਿਖਾਈਆਂ ਗਈਆਂ ਨੇਗੀਆਂ। ਇਹ ਤੁਸੀਂ ਦੇਖ ਰਹੇ ਹੋ ਕਿ ਜਦੋਂ ਬੇੜਾ ਤਾਰਿਆ ਸੀਗਾ ਹੈ ਨਾ, ਅਤੇ ਉਹ ਚੀਜ਼ ਦਾ ਸਾਰਾ ਸੀਨ ਕ੍ਰੀਏਟ ਕੀਤਾ ਗਿਆ ਕਿ ਬੇੜਾ ਬਣਾਇਆ ਗਿਆ ਗਾ ਹੈ ਨਾ।
ਉਹ ਸਾਰੀਆਂ ਚੀਜ਼ਾਂ ਨੇ ਜਿਹੜੀ ਇੱਥੇ ਬਣਾਈਆਂ ਗਈਆਂ ਨੇਗੀਆਂ ਅਤੇ ਬਹੁਤ ਹੀ ਜ਼ਿਆਦਾ ਸੋਹਣਾ ਦਰਬਾਰ ਬਣਿਆ ਹੋਇਆ ਹੈਗਾ। ਸੀਰੀਅਸਲੀ ਤੁਸੀਂ ਨਾ ਜਿਹਦੇ ਜਿਹਦੇ ਤੋਂ ਵੀ ਆ ਦੇਖੋ ਸਾਈਂ ਜੀ ਦਾ ਹੋ ਗਿਆ ਨਾ, ਅਤੇ ਜਿਹਦੇ ਜਿਹਦੇ ਤੋਂ ਵੀ ਨਾ ਆ ਹੁੰਦਾ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ। ਜਦੋਂ ਵੀ ਕਦੇ ਛੁੱਟੀ ਵਗੈਰਾ ਕ ਮਨਾਉਣ ਦਾ ਮੌਕਾ ਮਿਲਦਾ ਨਾ ਕਿ ਹਾਂ ਛੁੱਟੀ ਇੰਜੋਏ ਕਰਨੀ ਹੈਗੀ, ਤਾਂ ਇੱਕ ਤਾਂ ਇਹ ਹੋ ਜਾਂਦਾ ਕਿ ਤੁਸੀਂ ਧਾਰਮਿਕ ਜਗ੍ਹਾ 'ਤੇ ਆ ਜਾਂਦੇ ਹੋ, ਅਤੇ ਦੂਸਰਾ ਇਹ ਹੋ ਜਾਂਦਾ ਗਾ ਕਿ ਅਤੇ ਨਾਲੇ ਜਿਹੜੀ ਆਊਟਿੰਗ ਆ ਜਿਹੜੀ ਆਪਣੀ ਹੈ ਨਾ ਉਹ ਵੀ ਹੋ ਜਾਂਦੀ ਹੈਗੀ, ਕਿਉਂਕਿ ਇੱਧਰ ਪਹਾੜੀ ਇਲਾਕਾ ਗਾ, ਪਹਾੜ ਵੀ ਹੈਗੇ ਨੇਗੇ ਹੈ ਨਾ, ਅਤੇ ਜਿਹੜੀਆਂ ਮਨ ਦੀਆਂ ਮੁਰਾਦਾਂ ਨੇਗੀਆਂ ਉਹ ਵੀ ਆਪਣੀਆਂ ਪੂਰੀਆਂ ਹੋ ਜਾਂਦੀਆਂ ਨੇਗੀਆਂ। ਇਹ ਹਨੂੰਮਾਨ ਜੀ ਦਾ ਆ ਗਿਆ ਇੱਧਰ। ਅਤੇ ਵੈਸੇ ਇੱਥੇ ਨਾ ਅਲੱਗ ਤੋਂ ਦਰਬਾਰ ਵੀ ਬਣਿਆ ਹੋਇਆ, ਜਿਵੇਂ ਆਪਾਂ ਕਹਿੰਦੇ ਹੈਗੇ ਨਾ ਕਿ ਕਈ ਲੋਕ ਜਾਂਦੇ ਨੇਗੇ ਖਵਾਜਾ ਪੀਰ ਜੀ ਦੇ, ਉਹ ਵੀ ਦਰਬਾਰ ਬਣਿਆ ਹੋਇਆ, ਗਿਆਰ੍ਹਵੀਂ ਵਾਲੀ ਸਰਕਾਰ ਦਾ ਵੀ ਦਰਬਾਰ ਬਣਿਆ ਹੋਇਆ ਹੈਗਾ, ਉਹਦੇ ਵੀ ਆਪਾਂ ਥੋ ਤੁਹਾਨੂੰ ਦਰਸ਼ਨ ਕਰਵਾਵਾਂਗੇ, ਠੀਕ ਹੈ ਜੀ। ਅਤੇ ਇਹ ਨਾ ਇੱਥੇ ਪਹਿਲਾਂ ਸਿਰਫ ਇੱਕ ਮੂਰਤੀ ਹੁੰਦੀ ਸੀ ਜਿਹੜੀ ਸਥਾਪਿਤ ਕੀਤੀ ਗਈ ਸੀਗੀ, ਪਰ ਹੁਣ ਇੱਥੇ ਤਿੰਨ ਹੋ ਗਈਆਂ ਹੈ ਨਾ। ਪਹਿਲਾਂ ਉਹ ਪਰਾਂ ਵਾਲੀ ਸਾਈਡ ਵੱਡੀ, ਫਿਰ ਉਸ ਤੋਂ ਛੋਟੀ, ਫਿਰ ਉਸ ਤੋਂ ਛੋਟੀ, ਫਿਰ ਉਸ ਤੋਂ ਛੋਟੀ ਹੈ ਨਾ। ਮਤਲਬ ਪਹਿਲਾਂ ਇੰਨਾ ਨਹੀਂ ਸੀ ਹੈਗਾ, ਪਹਿਲਾਂ ਘੱਟ ਸੀਗਾ, ਉਹ ਸਿਰਫ ਉਹ ਲਾਸਟ ਵਾਲੀ ਹੈ ਜਿਹੜੀ ਸ਼ੀਸ਼ੇ ਦੇ ਵਿੱਚ ਮੜੀ ਗਈ ਹੈਗੀ। ਅਤੇ ਇਹ ਜੁੱਤੀਆਂ ਦੇ ਪੇਅਰ ਜਿਹੜੇ ਮੈਂ ਮੇਨ ਦਿਖਾਉਂਗੀ ਤੁਹਾਨੂੰ, ਉਹਦੇ ਵਿੱਚ ਬਕਸੇ ਦੇ ਵਿੱਚ ਬੰਦ ਕੀਤੀ ਗਈ ਹੈਗੀ ਹੈ ਨਾ। ਤਾਂ ਇਹ ਇਹ ਮਤਲਬ ਪਹਿਲਾਂ ਤੋਂ ਪੁਰਾਣੀਆਂ ਤੋਂ ਨਹੀਂ, ਪੁਰਾਣੀਆਂ ਨੇਗੀਆਂ। ਅਤੇ ਮੈਨੂੰ ਮਤਲਬ ਬੜਾ ਵਧੀਆ ਜਿਹੜਾ ਦਰਬਾਰ ਲੱਗਿਆ ਗਾ, ਲੱਖਾਂ ਦਾ ਦਾਤਾ ਕਿਹਾ ਜਾਂਦਾ ਗਾ, ਮਤਲਬ ਲੱਖਾਂ ਹੀ ਲੋਕ ਨੇ ਜਿਹੜੇ ਇਹਨਾਂ ਨੂੰ ਪੂਜਦੇ ਨੇਗੇ, ਮੰਨਦੇ ਨੇਗੇ, ਮਾਨਤਾ ਕਰਦੇ ਨੇਗੇ ਇਹਨਾਂ ਦੀ, ਅਤੇ ਲੱਖਾਂ ਦੇ ਦਾਤਾ ਕਿਹਾ ਜਾਂਦਾ ਇਹਨਾਂ ਨੂੰ, ਵਲੀਆਂ ਦੇ ਵਲੀ ਕਿਹਾ ਜਾਂਦਾ ਗਾ ਹੈ ਨਾ। ਅਤੇ ਮਤਲਬ ਬਹੁਤ ਹੀ ਜ਼ਿਆਦਾ ਜਿਹੜਾ ਮੈਂ ਕਹਿ ਦਾਂ ਕਿ ਕਰਨੀ ਦੇ ਮਾਲਕ ਹੋ ਗਏ ਹੈ ਨਾ, ਅਤੇ ਲੱਖਾਂ ਲੋਕਾਂ ਦੀਆਂ ਜਿਹੜੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇਗੀਆਂ, ਅਤੇ ਮੇਰੀਆਂ ਤਾਂ ਹੋਈਆਂ ਨੇ ਸੀਰੀਅਸਲੀ। ਮੇਰੇ ਮਤਲਬ ਕਿ ਇਹ ਕਹਾਂਗੇ ਕਿ ਮੇਰੇ ਮਨ ਨੂੰ ਇਹ ਚੀਜ਼ ਭਾਉਂਦੀ ਹੈ ਕਿ ਹਾਂ ਵੀ ਇੱਥੇ ਜਿਹੜੀਆਂ ਚੀਜ਼ਾਂ ਨੇਗੀਆਂ ਤੁਹਾਨੂੰ ਸਾਕਸ਼ਾਤ ਦਿਖਾਈ ਦਿੰਦੀਆਂ ਨੇਗੀਆਂ ਨਾ, ਤਾਂ ਤੁਹਾਨੂੰ ਲੱਗੂਗਾ ਮਨ ਨੂੰ ਕਿ ਹਾਂ ਯਾਰ ਜਿੱਥੇ ਆਪਣੇ ਨਾ ਕੋਈ ਵੀ ਮਨ ਦੀ ਇੱਛਾ ਪੂਰੀ ਹੁੰਦੀ ਹੋਵੇ, ਆਪਾਂ ਨੂੰ ਉੱਥੇ ਵਿਸ਼ਵਾਸ ਟਿਕ ਜਾਂਦਾ ਕਿ ਹਾਂ ਇੱਥੇ ਇਹ ਚੀਜ਼ ਹੈਗੀ ਆ। ਭਾਵੇਂ ਤੁਸੀਂ ਕਿਸੇ ਖਾਲੀ ਜਗ੍ਹਾ 'ਤੇ ਨਤਮਸਤਕ ਹੋ ਜਾਓ, ਪਰ ਤੁਹਾਨੂੰ ਇਹ ਲੱਗੂਗਾ ਕਿ ਹਾਂ ਇੱਥੇ ਮੇਰੀ ਆਹ ਚੀਜ਼ ਸੁਣੀ ਗਈ ਸੀ, ਉਹ ਜਗ੍ਹਾ ਨੂੰ ਤੁਸੀਂ ਕਦੇ ਭੁੱਲ ਨਹੀਂ ਸਕਦੇ ਹੈਗੇ ਹੈ ਨਾ। ਅਤੇ ਇਸੇ ਕਰਕੇ ਇਹ ਚੀਜ਼ਾਂ ਨਾਲ ਮੇਰਾ ਤਾਂ ਬਹੁਤ ਵਾਸਤਾ ਜਿਹੜਾ ਜੁ ਜੁੜਿਆ ਹੋਇਆ ਹੈਗਾ, ਕਿਉਂਕਿ ਪਹਿਲਾਂ ਦਾ ਜਿਹੜਾ ਮੇਰਾ ਸੀਨ ਕਾਫੀ ਜ਼ਿਆਦਾ ਮਤਲਬ ਇੱਦਾਂ ਦੀ ਬਣ ਚੁੱਕਿਆ ਸੀਗਾ ਕਿ ਮੈਨੂੰ ਵਿਸ਼ਵਾਸ ਉੱਠ ਗਿਆ ਸੀ। ਪਰ ਕਿਤੇ ਨਾ ਕਿਤੇ ਜਾ ਕੇ ਬੰਦਾ ਜਦੋਂ ਵਿਸ਼ਵਾਸ ਜੁੜਦਾ ਨਾ, ਤਾਂ ਉਹ ਦੂਜੇ ਬੰਦੇ ਨੂੰ ਵੀ ਦੱਸਦਾ ਹੁੰਦਾ ਕਿ ਹਾਂਜੀ ਆਹ ਚੀਜ਼ ਤਾਂ ਇੱਦਾਂ ਹੁੰਦੀ ਹੈਗੀ ਅਤੇ ਇਹ ਚੀਜ਼ ਵਾਕਈ ਹੋਈ ਹੈਗੀ। ਅਤੇ ਤੁਸੀਂ ਜ਼ਰੂਰ ਇੱਕ ਵਾਰ ਹੈ ਨਾ ਇੱਥੇ ਆ ਕੇ ਵਿਜ਼ਿਟ ਕਰਕੇ ਜਾਓ, ਦਰਸ਼ਨ ਕਰਕੇ ਜਾਓ। ਅਤੇ ਇਹ ਸੀਗਾ ਦਰਬਾਰ, ਇਹ ਮਤਲਬ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ ਦਰਬਾਰ ਵੀ। ਅਤੇ ਬਾਕੀ ਵਲੋਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ, ਠੀਕ ਹੈ ਜੀ। ਅਤੇ ਜਲਦੀ ਮਿਲਾਂਗੇ ਤੁਹਾਨੂੰ ਗਿਆਰ੍ਹਵੀਂ ਵਾਲੀ ਸਰਕਾਰ ਦੇ ਦਰਬਾਰ 'ਤੇ, ਅਤੇ ਉੱਥੇ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ, ਠੀਕ ਹੈ ਜੀ। ਅਤੇ ਬਣੇ ਰਹਿਣਾ ਗਾ ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵਲੋਗ ਕਿਸ ਤਰ੍ਹਾਂ ਦਾ ਲੱਗਿਆ, ਕਿਉਂਕਿ ਸਿਰਫ ਇੱਕ ਵਲੋਗ ਹੀ ਤੁਹਾਡੇ ਕਮੈਂਟ ਹੀ ਹੁੰਦੇ ਨੇਗੇ ਜਿਹਦੇ ਤੋਂ ਸਾਨੂੰ ਪਤਾ ਲੱਗਦਾ ਕਿ ਵਲੋਗ ਕਿਸ ਤਰ੍ਹਾਂ ਦਾ ਜਾ ਰਿਹਾ ਹੈਗਾ ਅਤੇ ਕਿਸ ਤਰ੍ਹਾਂ ਦਾ। ਫਿਰ ਇਹਦੇ ਨਾਲ ਬੰਦੇ ਨੂੰ ਮੋਟੀਵੇਸ਼ਨ ਵੀ ਹੁੰਦੀ ਹੈ ਕਿ ਹਾਂਜੀ ਲੋਕ ਸਾਨੂੰ ਪਸੰਦ ਕਰਦੇ ਨੇ, ਕਿੱਥੋਂ ਕਿੱਥੋਂ ਦੇਖ ਰਹੇ ਨੇਗੇ ਹੈ ਨਾ। ਕਈ ਲੋਕ ਨਾ ਕਈ ਵਾਰ ਕਮੈਂਟ ਪਾਕਿਸਤਾਨ ਸਾਈਡ ਤੋਂ ਵੀ ਆਉਂਦੇ ਹੁੰਦੇ ਨੇਗੇ, ਤਾਂ ਬਹੁਤ ਖੁਸ਼ੀ ਹੁੰਦੀ ਹੁੰਦੀ ਹੈ ਕਿ ਬਾਹਰਲੇ ਜਿਹੜੇ ਲੋਕ ਨੇ ਸਾਨੂੰ ਉਹ ਵੀ ਬੈਠੇ ਦੇਖ ਰਹੇ ਨੇਗੇ ਹੈ ਨਾ। ਅਤੇ।
ਬਹੁਤ ਸਾਰੇ ਵੀਰ ਨੇ ਜਿਹੜੇ ਵਧੀਆ ਵਧੀਆ ਕਮੈਂਟ ਕਰਦੇ ਨੇਗੇ ਕਿ ਤੁਸੀਂ ਵਧੀਆ ਵਲੋਗਰ ਹੋ, ਤੁਸੀਂ ਹਰ ਕਮੈਂਟ ਦਾ ਰਿਪਲਾਈ ਕਰਦੇ ਹੋਗੇ। ਉਹਨਾਂ ਦੇ ਲਈ ਵੀ ਬਹੁਤ ਬਹੁਤ thank you ਹੈ ਨਾ ਵੀਰ ਜੀ। ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਐਵੇਂ ਦੇ ਕਮੈਂਟ ਕਰਦੇ ਹੋਗੇ। ਸੋ ਪਲੀਜ਼ ਇਸ ਵਲੋਗ ਦੇ ਉੱਪਰ ਵੀ ਵਧੀਆ ਵਧੀਆ ਕਮੈਂਟ ਕਰਕੇ ਜਾਇਓ ਹੈ ਨਾ ਜੀ। ਤੇ ਮਿਲਦੇ ਆ ਫਿਰ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ, thank you so much.
ਮੈਂ ਡੁੱਬਦੀ ਤਰਜੀਆਂ ਲਾਇਆ ਲਾਲਾਂ ਵਾਲੇ ਦਾ ਨਾਰਾ। ਮੈਂ ਸੁਹਾਗਣ ਹੋ ਗਈਆਂ, ਮੈਂ ਸੁਹਾਗਣ ਹੋ ਗਈਆਂ, ਉਹ ਮੈਨੂੰ ਮਿਲ ਗਿਆ ਪੀਰ ਪਿਆਰਾ। ਮਿੱਟਣ ਹੈ ਨੀ ਰਹਿੰਦਾ ਜਿਹੜਾ ਸੋਹਣਾ ਪੀਰੇ ਮੁਰਸ਼ਿਦ ਮੇਰਾ।